ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਡਿਸੀਜਨ ਲਿੱਤਾ ਗਿਆ ਹੈ ਜਲੰਧਰ ਦੇ ਵਿੱਚ ਜਾ ਕੇ ਰਹਿਣ ਦਾ। ਜਲੰਧਰ ਦੇ ਅ, ਦੀਪਨਗਰ ਦੇ ਵਿੱਚ ਉਹਨਾਂ ਦੇ ਵੱਲੋਂ ਕਿਰਾਏ ਤੇ ਇੱਕ ਮਕਾਨ ਵੀ ਹੈ, ਜੋ ਘਰ ਹੈ ਜੋ ਲਿੱਤਾ ਗਿਆ ਹੈ। ਸੋ ਇਸ ਦੀ ਵਜ੍ਹਾ ਕੀ ਹੈ, ਕਿਉਂ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਹੈ, ਪਰਿਵਾਰ ਸਮੇਤ ਜਲੰਧਰ ਦੇ ਵਿੱਚ ਰਹਿਣ ਦੀ ਰਹਿਣ ਦਾ ਇਹ ਫੈਸਲਾ ਵਾ ਉਹਨਾਂ ਦੇ ਵੱਲੋਂ ਕਿਉਂ ਲਿੱਤਾ ਗਿਆ ਹੈ? ਸੋ ਅ, ਗੱਲ ਇੱਦਾਂ ਵੈ ਕਿ ਜਲੰਧਰ ਦੇ ਵਿੱਚ ਜ਼ਮੀਨੀ ਚੋਣਾਂ ਨੇ ਜੋ ਕਿ ਦਸ ਜੁਲਾਈ ਨੂੰ ਹੋਣ ਜਾ ਰਹੀਆਂ ਨੇ। ਇਹਨਾਂ ਜ਼ਮੀਨੀ ਚੋਣਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਅ, ਜੋ ਫੈਸਲਾ ਲਿੱਤਾ ਗਿਆ ਹੈ ਕਿ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਲਿਆਉਣ ਲਈ, ਦੱਬ ਕੇ ਚੋਣ ਪ੍ਰਚਾਰ ਕਰਨ ਕਰਨ ਦੇ ਲਈ ਰਿਹਾਇਸ਼ ਹੈ ਜੋ ਕਿਰਾਏ ਤੇ ਲਿੱਤੀ ਗਈ ਹੈ ਅ, ਜਲੰਧਰ ਦੇ ਦੀਪਨਗਰ ਇਲਾਕੇ ਦੇ ਵਿੱਚ, ਜਿੱਥੇ ਕਿ ਉਹਨਾਂ ਦੇ ਵੱਲੋਂ ਕੁਝ ਦਿਨਾਂ ਦੇ ਲਈ ਰਿਹਾ ਜਾਵੇਗਾ ਔਰ ਇਸ ਇਲਾਕੇ ਦੇ ਵਿੱਚ ਉਹਨਾਂ ਨੇ ਕਿਰਾਏ ਤੇ ਮਕਾਨ ਵੀ ਲੈ ਲਿਆ ਔਰ ਪਰਿਵਾਰ ਸਮੇਤ ਇੱਥੇ ਹੀ ਰਹਿਣਗੇ। ਸੋ ਲੋਕ ਸਭਾ ਅ, ਚੋਣਾਂ ਦੇ ਦੌਰਾਨ ਇਸ ਸੀਟ ਤੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਸ਼ੀਤਲ ਅੰਗੁਰਾਲ, ਉਹਨਾਂ ਦੇ ਵੱਲੋਂ ਅ, ਜੋ ਪਾਰਟੀ ਬਦਲ ਦਿੱਤੀ ਗਈ ਸੀ, ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਸੀ, ਉਹ ਅਸਤੀਫਾ ਦੇ ਦਿੱਤਾ ਗਿਆ ਸੀ ਔਰ ਉਸ ਅਸਤੀਫਾ ਵੈ ਅ, ਜੋ ਪਿਛਲੇ ਹੀ ਦਿਨਾਂ ਦੇ ਵਿੱਚ ਸਵੀਕਾਰ ਕਰ ਦਿੱਤਾ ਗਿਆ ਸੀ। ਅ, ਸੋ ਹੁਣ ਉਸ ਸੀਟ ਦੇ ਉੱਤੇ, ਜਲੰਧਰ ਪੱਛਮੀ ਸੀਟ ਦੇ ਉੱਤੇ ਸ਼ੀਤਲ ਅੰਗੁਰਾਲ ਦੇ ਜੋ ਅਸਤੀਫੇ ਤੋਂ ਬਾਅਦ ਚੋਣਾਂ ਦੁਬਾਰਾ ਹੋਣ ਜਾ ਰਹੀਆਂ ਨੇ ਔਰ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਨੂੰ ਦੱਬ ਕੇ ਉਸ ਸੀਟ ਨੂੰ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਜ਼ੋਰ ਹੈ ਪੂਰੇ ਤਰੀਕੇ ਨਾਲ ਲਗਾਇਆ ਜਾ ਰਿਹਾ ਹੈ ਔਰ ਇੱਥੇ ਜੋ ਸ਼ੀਤਲ ਅੰਗੁਰਾਲ ਦੀ ਜਗ੍ਹਾ ਤੇ ਇੱਕ ਨਵਾਂ ਉਮੀਦਵਾਰ ਉਤਾਰਿਆ ਜਾ ਰਿਹਾ ਹੈ ਔਰ ਅ, ਜੋ ਸੀਟ ਨੂੰ ਜਿੱਤਣ ਦੇ ਲਈ ਪਾਰਟੀ ਹੈ ਜੋ ਚੋਣ ਪ੍ਰਚਾਰ 'ਚ ਤੇਜ਼ੀ ਲਿਆ ਰਹੀ ਹੈ, ਜਿਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਰਿਹਾਇਸ਼ ਹੈ ਜੋ ਕੁਝ ਸਮੇਂ ਦੇ ਲਈ ਅ, ਜੋ ਜਲੰਧਰ ਦੇ ਵਿੱਚ ਡੇਰੇ ਨੇ ਲਗਾ ਲਿੱਤੇ ਨੇ। ਅ, ਸੋ ਉਹਨਾਂ ਦੇ ਵੱਲੋਂ ਅ, ਜੋ ਕਹਿਣਾ ਹੈ ਕਿ ਉਹ ਆਪਣੇ ਪਰਿਵਾਰ ਸਮੇਤ ਜਲੰਧਰ ਦੇ ਵਿੱਚ ਹੀ ਰਹਿਣਗੇ। ਅ, ਇਸ ਦੇ ਨਾਲ ਨਾਲ ਜੇ ਗੱਲ ਕਰੀਏ ਇਲੈਕਸ਼ਨ ਦੀ ਤਰੀਕਾਂ ਦੀ, ਤਾਂ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ ਔਰ ਤੇਰਾਂ ਜੁਲਾਈ ਨੂੰ ਨਤੀਜੇ ਆਣਗੇ। ਜੋ ਨਾਮਜ਼ਦਗੀ ਹੈ, ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਇੱਕੀ ਤਰੀਕ ਹੋਵੇਗੀ, ਇੱਕੀ ਜੂਨ ਹੋਵੇਗੀ ਔਰ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ। ਸੋ ਜਲੰਧਰ ਪੱਛਮੀ ਦੇ ਲਈ ਇਹ VOTING ਹੋਵੇਗੀ। ਅ, ਵਿਧਾਨ ਸਭਾ ਇਲੈਕਸ਼ਨ ਹੋਣਗੇ। ਵਿਧਾਨ ਸਭਾ ਇਲੈਕਸ਼ਨ ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਸੀ, ਆਮ ਆਦਮੀ ਪਾਰਟੀ ਦੇ ਵੱਲੋਂ ਸ਼ੀਤਲ ਅੰਗੁਰਾਲ ਇਸ ਸੀਟ ਤੋਂ ਜਿੱਤੇ ਸਨ, ਪਰ ਲੋਕ ਸਭਾ ਚੋਣਾਂ ਦੌਰਾਨ ਦੋ ਹਜ਼ਾਰ ਚੌਵੀ ਦੇ ਵਿੱਚ ਅ, ਅਸਤੀਫਾ ਦੇ ਦਿੱਤਾ ਗਿਆ ਸੀ, ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਸੀ ਆਮ ਆਦਮੀ ਪਾਰਟੀ ਨੂੰ ਛੱਡ ਕੇ। ਹੁਣ ਸ਼ੀਤਲ ਅੰਗੁਰਾਲ ਜੋ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੌਜੂਦ ਨੇ, ਅ, ਸੋ ਹੁਣ ਆਮ ਆਦਮੀ ਪਾਰਟੀ ਦੀ ਸੀਟ ਹੈ ਜੋ ਖਾਲੀ ਹੋ ਗਈ ਸੀ ਅ, ਜੋ ਲੋਕ ਸਭਾ ਇਲੈਕਸ਼ਨਾਂ ਦੌਰਾਨ ਅਸਤੀਫਾ ਦੇਣ ਤੋਂ ਬਾਅਦ। ਹੁਣ ਵਿਧਾਨ ਸਭਾ ਦੀ ਇਹ ਸੀਟ ਦੇ ਉੱਤੇ ਜਲੰਧਰ ਪੱਛਮੀ ਤੇ ਚੋਣਾਂ ਨੇ ਜੋ ਦੁਬਾਰਾ ਹੋਣਗੀਆਂ। ਇਹਨਾਂ ਜ਼ਮੀਨੀ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਨੂੰ ਤੇਜ਼ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਫੈਸਲਾ ਲਿੱਤਾ ਵਾ।